Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਇੱਕ ਨਿਊ ਵਲੌਗ, ਜਿਹੜਾ ਕਿ ਤੁਸੀਂ ਐਂਡ ਤੱਕ ਦੇਖਣਾ ਆ। ਸਵੇਰ ਦੇ ਵੱਜ ਚੁੱਕੇ ਆ ਜੀ ਹੁਣ 5:30 ਤੇ ਮੈਂ ਜੀ ਇਸ਼ਨਾਨ ਵੀ ਕਰ ਲਿਆ ਹੋਇਆ ਜੀ, ਸਿਰ ਵੀ ਧੋ ਲਿਆ ਸੀ ਤੇ ਇਸ਼ਨਾਨ ਕਰਕੇ ਤੇ ਹੁਣ ਅਸੀਂ ਲੱਗੇ ਹਾਂ ਜੀ ਅੱਜ ਜੋਤਾਂ ਜਗਾਉਣ ਮਾਤਾ ਜੀ ਦੀਆਂ। ਤੇ ਕੜਾਹੀ ਅਸੀਂ ਉੱਪਰ ਰੱਖ ਲਈ ਹੋਈ ਹੈ ਤੇ ਇਹਦੇ 'ਚ ਪਾਵਾਂਗੇ ਅਸੀਂ ਮਸਟਰਡ ਆਇਲ। ਇਹਦੇ 'ਚ ਅਸੀਂ ਬਣਾ ਰਹੇ ਹਾਂ ਜੀ ਕਾਲੇ ਚਨੇ, ਜਿਹਨੂੰ ਪੰਗੂਰ ਵੀ ਕਿਹਾ ਜਾਂਦਾ ਹੈ, ਤੇ ਉਹ ਬਣਾਉਂਗੀ ਅੱਜ ਮੈਂ। ਤੇ ਮੇਰੇ ਮਤਲਬ ਅੱਜ ਹੈਗੀ 2 ਅਕਤੂਬਰ, ਮੇਰੇ ਹਸਬੈਂਡ ਦਾ ਹੈਪੀ ਬਰਥਡੇ ਹੈ, ਇਸ ਕਰਕੇ ਮੈਂ ਜੋਤ ਜਿਹੜੀ ਹੈ ਅੱਜ ਜਗਾ ਰਹੀ ਹਾਂ। ਠੀਕ ਹੈ ਜੀ, ਵੈਸੇ ਤੇ ਸਾਰਿਆਂ ਨੇ ਜਗਾ ਲਈਆਂ ਹੋਈਆਂ ਸੀ ਪਹਿਲਾਂ ਹੀ। ਤੇ ਹੁਣ ਅਸੀਂ ਤੇਲ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਜਦੋਂ ਤੇਲ ਗਰਮ ਹੋ ਜਾਏਗਾ, ਫਿਰ ਆਪਾਂ ਜੀਰਾ ਪਾ ਦੇਣਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਚਣੇ। ਚਣੇ ਮੈਂ ਰਾਤ ਨਾ ਭਿਗੋ ਕੇ ਰੱਖ ਦਿੱਤੇ ਸੀ, ਚੁੱਗ ਕੇ ਤੇ ਪਾਣੀ ਵਿੱਚ ਡਿਪ ਕਰਕੇ ਰਾਤ, ਮਤਲਬ ਪੂਰੀ ਰਾਤ ਆਪਾਂ ਰੱਖ ਛੱਡੇ ਆ। ਹੁਣ ਬਸ ਤੇਲ ਗਰਮ ਹੁੰਦਾ, ਫਿਰ ਜੀਰਾ ਪਾਉਂਦੇ। ਤੇਲ ਸਾਡਾ ਗਰਮ ਹੋ ਗਿਆ, ਮੈਂ ਜੀਰਾ ਪਾਉਣ ਲੱਗੀ ਹਾਂ ਜੀ ਵਿੱਚ। ਹੁਣ ਮੈਂ ਇਹਦੇ ਚਣੇ ਪਾ ਦੇਣੇ ਆ, ਬਲੈਕ ਚਨੇ ਜਿਹੜੇ ਭਿਓਏ ਸੀਗੇ। ਇਸ ਤਰ੍ਹਾਂ ਅਸੀਂ ਸਾਰੇ ਚਣੇ ਪਾ ਦਾਂਗੇ, ਉਹਨਾਂ ਨੂੰ ਮਿਕਸ ਕਰਾਂਗੇ। ਤੇ ਨਾ ਚਨੇ ਜਿੱਦਾਂ ਮੈਂ ਪਾ ਦਿੱਤੇ ਹੋਏ ਆ, ਤੇ ਇਹਦੇ ਨਾਲ ਹੀ ਅਸੀਂ ਨਾ ਨਮਕ ਪਾ ਦੇਵਾਂਗੇ ਤਾਂ ਕਿ ਵਧੀਆ ਢੰਗ ਦੇ ਨਾਲ ਜਿਹੜੇ ਪੱਕ ਸਕਣ। ਨਮਕ ਇਹਨਾਂ ਵਿੱਚ ਜ਼ਿਆਦਾ ਨਹੀਂ ਪਾਈਦਾ ਹੁੰਦਾ। ਮਸਾਲਾ ਮੈਂ ਰੁਕ ਕੇ ਪਾਉਂਗੀ, ਗਰਮ ਮਸਾਲਾ ਵੀ ਪਾਈਦਾ ਇਹਨਾਂ 'ਚ, ਉਹ ਮੈਂ ਰੁਕ ਕੇ ਪਾਉਂਗੀ।
ਇਹਦਾ ਅਸੀਂ ਮਿਕਸ ਕਰਤਾ। ਹੁਣ ਇਹਨੂੰ ਅਸੀਂ ਸਲੋ ਜਿਹੇ ਫਲੇਮ ਦੇ ਉੱਪਰ ਨਾ ਬਣਦੇ ਰਹਿਣ ਦੇਵਾਂਗੇ। ਚਣੇ ਚੱਕ ਕੇ ਮੈਂ ਦੂਸਰੀ ਸਾਈਡ ਗੈਸ ਦੇ ਉੱਪਰ ਰੱਖ ਦਿੱਤੇ ਹੋਏ ਆ ਤੇ ਇਧਰਲੀ ਸਾਈਡ ਆਪਾਂ ਜਿਹੜੇ ਪੂੜੀਆਂ ਦੇ ਨਾਲ ਆਲੂਆਂ ਦੀ ਸਬਜ਼ੀ ਖਾਣੀ ਹੈ, ਉਹ ਬਣਨੀ ਹੈ ਜੀ। ਇਹਦੇ 'ਚ ਮੈਂ ਪਾ ਰਹੀ ਹਾਂ ਜੀ ਮਸਟਰਡ ਆਇਲ, ਜਿਹਦੇ ਨਾਲ ਕਿ ਆਪਣਾ ਜਿਹੜਾ ਤੜਕਾ ਰੈਡੀ ਹੋਣਾ ਆ ਜੀ। ਹੁਣ ਅਸੀਂ ਇਹ ਵੀ ਤੇਲ ਗਰਮ ਕਰਕੇ ਜੀਰਾ ਵਗੈਰਾ ਪਾਉਣਾ ਆ ਇਹਦੇ ਵਿੱਚ। ਹੁਣ ਇਹ ਵੀ ਸਾਡਾ ਜਿਹੜਾ ਆਇਲ ਆ ਗਰਮ ਹੋ ਗਿਆ ਹੋਇਆ, ਇਹਦੇ ਵਿੱਚ ਵੀ ਮੈਂ ਜੀਰਾ ਪਾਉਣ ਲੱਗੀ ਹਾਂ। ਹਾਂਜੀ, ਇਹਦੇ 'ਚ ਮੈਂ ਜੀਰਾ ਪਾ ਕੇ ਨਾ ਤੇ ਸਾਰਾ ਜਿਹੜਾ ਮਟੀਰੀਅਲ ਵਾ ਨਾ, ਦੇਖੋ ਜੀ, ਕੱਟਿਆ ਹੋਇਆ ਆ, ਇਹ ਤੜਕੇ 'ਚ ਪਾ ਕੇ ਤੇ ਮੈਂ ਵਿਸਲ ਮਰਾਣੀ ਆ। ਠੀਕ ਹੈ, ਜੀਰਾ ਪਾਤਾ ਮੈਂ, ਆਪਾਂ ਤੜਕਾ ਪਾ ਦੇਣਾ। ਤੇ ਨਾਲ ਮੈਂ ਕੁੱਟਿਆ ਹੋਇਆ ਅਦਰਕ ਪਾਉਣ ਲੱਗੀ ਹਾਂ। ਇਹਨੂੰ ਇੱਦਾਂ ਮਿਕਸ ਕਰ ਲਾਂਗੇ ਨਾ। ਤੇ ਹੁਣ ਮੈਂ ਇਹਦੇ 'ਚ ਨਮਕ ਪਾਉਂਗੀ, ਕਿਉਂਕਿ ਨਮਕ ਪਾਉਣ ਦੇ ਨਾਲ ਨਾ ਜਲਦੀ ਬਣਦੀ ਹੈ ਸਬਜ਼ੀ, ਜਲਦੀ ਪੱਕਦਾ ਆ ਜੋ ਵੀ ਬਣਾਉਂਦੇ ਆ ਆਪਾਂ। ਮਿਕਸ ਕਰਤਾ ਮੈਂ। ਇਹਦੇ 'ਚ ਮੈਂ ਹਾਫ ਜਿਹਾ ਗਲਾਸ ਜਿਹੜਾ ਪਾਣੀ ਦਾ ਪਾਇਆ। ਹੁਣ ਮੈਂ ਕਰ ਦੇਣਾ ਜੀ ਇਹਨੂੰ ਉੱਪਰੋਂ ਕਵਰ। ਕੁੱਕਰ ਮੈਂ ਢੱਕਣ ਕਵਰ ਕਰਤਾ ਹੋਇਆ। ਇਹਨੂੰ ਵਿਸਲਾਂ ਮਰਾਉਣੀਆਂ ਵਾ ਦੋ ਤਿੰਨ, ਫਿਰ ਉਸ ਤੋਂ ਬਾਅਦ ਆਪਾਂ ਤੜਕਾ ਜਿਹੜਾ ਰੈਡੀ ਕਰਾਂਗੇ, ਫਿਰ ਰੈਡੀ ਹੋਣਾ ਜੀ। ਓਕੇ, ਉਧਰ ਸਾਡੇ ਚਣੇ ਵੀ ਜਿਹੜੇ ਬਣਦੇ ਪਏ ਆ। ਹਾਂਜੀ, ਹੁਣ ਮੈਂ ਚਣਿਆਂ ਦੇ ਵਿੱਚ ਪਾਇਆ ਗਰਮ ਮਸਾਲਾ, ਹਲਦੀ ਤੇ ਕਲਰ ਵਾਲੀ ਮਿਰਚ। ਹੁਣ ਮੈਂ ਪਾ ਰਹੀ ਹਾਂ ਕਸੂਰੀ ਮੇਥੀ ਉੱਪਰ ਦੀ। ਫਲੇਵਰ ਜਿਹੜਾ ਵਧੀਆ ਆਉਂਦਾ ਇਹਦੇ ਨਾਲ। ਤੇ ਹੁਣ ਮੈਂ ਇਹਨੂੰ ਕਰੂੰਗੀ ਮਿਕਸ।
ਇੱਕ ਸਾਈਡ 'ਤੇ ਅਸੀਂ ਹੁਣ ਆਟਾ ਵੀ ਛਾਣ ਲਿਆ ਹੋਇਆ ਹੈ, ਪੂੜੀਆਂ ਵਾਸਤੇ ਆਟਾ ਵੀ ਬਣੂਗਾ। ਪਹਿਲਾਂ ਸਬਜ਼ੀ ਬਣ ਜੇ, ਚਨੇ ਬਣ ਜਾਣ, ਫਿਰ ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਬਣਾਵਾਂਗੇ ਤੇ ਨਾਲ ਹੀ ਪੂੜੀਆਂ ਬਣਾਵਾਂਗੇ ਆਪਾਂ। ਦੇਖੋ ਕਿੰਨਾ ਵਧੀਆ ਕਲਰ ਆ ਗਿਆ ਨਾ ਚਨਿਆਂ ਦਾ, ਦੇਖਣ ਨੂੰ ਕਿੰਨੇ ਵਧੀਆ ਲੱਗ ਰਹੇ ਨੇ। ਬਸ ਇੱਦਾਂ ਹੌਲੀ ਹੌਲੀ ਬਣੀ ਜਾਣੇ ਆ। ਉੱਧਰ ਸਾਡੀ ਸਬਜ਼ੀ ਦਾ ਤੜਕਾ ਜਿਹੜਾ ਉਹ ਵੀ ਰੈਡੀ ਹੋ ਗਿਆ। ਹਾਂਜੀ, ਤੜਕਾ ਜੀ ਸਾਡਾ ਭੁੱਜ ਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤੜਕਾ ਪੂਰਾ ਰੈਡੀ ਹੈ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਆਲੂ। ਕਿਉਂਕਿ ਇਹਦੇ ਨਾਲ ਖਾਣੀਆਂ ਜੀ ਪੂੜੀਆਂ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਰਚ ਮਸਾਲੇ ਅਸੀਂ ਇਹ 'ਚ ਪਾਤੇ ਹੋਏ ਸੀਗੇ, ਥੋੜ੍ਹੀ ਮਿਰਚ ਸਾਡੀ ਰਹਿ ਗਈ ਸੀ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਮੈਂ ਪਾ ਦੂੰਗੀ ਪਾਣੀ। ਹੁਣ ਆਪਾਂ ਇਹਨਾਂ ਨੂੰ ਦਵਾਉਣੀਆਂ ਜੀ ਵਿਸਲਾਂ, ਢੱਕਣ ਨੂੰ ਕਰ ਦੇਣਾ ਬੰਦ ਉੱਪਰੋਂ, ਕੁੱਕਰ ਨੂੰ ਕਰਾਂਗੇ ਕਵਰ, ਵਿਸਲਾਂ ਆਉਣਗੀਆਂ। ਚਣੇ ਸਾਡੇ ਜੀ ਬਣ ਗਏ ਹੋਏ ਆ ਤੇ ਸਬਜ਼ੀ ਅਸੀਂ ਦੂਸਰੀ ਸਾਈਡ ਰੱਖ ਦਿੱਤੀ ਹੋਈ ਚੁੱਲ੍ਹੇ ਤੇ। ਤੇ ਇੱਧਰ ਅਸੀਂ ਹੁਣ ਲੱਗੇ ਆ ਜੀ ਮਾਤਾ ਰਾਣੀ ਦਾ ਕੜਾਹ ਪ੍ਰਸ਼ਾਦ ਬਣਾਉਣ। ਆਟਾ ਵੀ ਅਸੀਂ ਬਣਾ ਕੇ ਰੱਖ ਲਿਆ ਹੋਇਆ ਜੀ। ਬਸ ਕੜਾਹ ਪ੍ਰਸ਼ਾਦ ਤੋਂ ਬਾਅਦ ਆ ਜੀ ਅਸੀਂ ਹੁਣ ਪੂੜੀਆਂ ਕੱਢਾਂਗੇ। ਤੇ ਦੱਸਿਓ ਜ਼ਰੂਰ ਕਮੈਂਟ ਕਰਕੇ ਕਿ ਕਿੰਨਾ ਕਿੰਨਾ ਨੇ ਮਾਤਾ ਰਾਣੀ ਦੀ ਜਿਹੜੀ ਜੋਤ ਜਗਾਈ ਹੋਈ ਹੈ। ਘਿਓ ਨੂੰ ਲਿਆ ਅਸੀਂ ਪਿਘਲਾ ਤੇ ਹੁਣ ਇਹਦੇ 'ਚ ਪਾ ਰਹੇ ਹਾਂ ਅਸੀਂ ਸੂਜੀ। ਇੱਦਾਂ ਹਿਲਾਉਂਦੇ ਹੋਏ ਨਾ ਇਹਨੂੰ ਦੁਬਾਰਾ ਤੋਂ ਪਾ ਲਵਾਂਗੇ ਸੂਜੀ, ਫਿਰ ਪਾਵਾਂਗੇ, ਪਹਿਲਾਂ ਇਹਨੂੰ ਹਿਲਾ ਲਵਾਂਗੇ। ਇੱਦਾਂ ਅੱਧਾ ਕਿਲੋ ਦੇ ਕਰੀਬ ਸੀਗੀ ਜੀ ਸੂਜੀ। ਇੰਨੀ ਆਪਾਂ ਚੀਨੀ ਲਈ ਹੋਈ ਆ ਜੀ। ਘਿਓ ਦੀ ਜ਼ਰੂਰਤ ਪਏਗੀ ਤੇ ਹੋਰ ਪਾ ਲਾਂਗੇ। ਵੈਸੇ ਤਾਂ ਮੈਨੂੰ ਲੱਗ ਰਿਹਾ ਘਿਓ ਬਹੁਤ ਆ, ਕਿਉਂਕਿ ਜਦੋਂ ਇਹਨੇ ਬਰਾਊਨ ਹੋਣਾ ਨਾ ਤੇ ਰਿਲੀਜ਼ ਕਰ ਦੇਣਾ ਘਿਓ।
ਸੂਜੀ ਨਾ ਥੱਲੇ ਲੱਗਣ ਦਾ ਡਰ ਹੁੰਦਾ ਕਿ ਕਿਤੇ ਸੜ ਨਾ ਜਾਵੇ ਲੱਗ ਕੇ, ਇਸ ਕਰਕੇ ਨਾ ਕੜਾਹ ਪ੍ਰਸ਼ਾਦ ਜਿਹੜਾ ਵਾ ਹਿਲਾਉਂਦਿਆਂ ਹੋਇਆਂ ਹੀ ਬਣਾਉਣਾ ਚਾਹੀਦਾ। ਇਹਨੂੰ ਇੱਦਾਂ ਹਿਲਾਉਂਦੇ ਹੋਏ ਹੀ ਇਹਨੇ ਭੁੱਜ ਜਾਣਾ, ਬਹੁਤ ਵਧੀਆ ਬਰਾਊਨ ਹੋ ਜੂਗੀ। ਇਸ ਕਰਕੇ ਨਾ ਇਹਨੂੰ ਹਿਲਾਉਣਾ ਹੀ ਪੈ ਰਿਹਾ। ਦੇਖੋ ਜੀ, ਹਲਕੀ ਹਲਕੀ ਜਿਹੜੀ ਹੈ ਬਰਾਊਨ ਹੋਣੀ ਸ਼ੁਰੂ ਹੋ ਗਈ ਹੈ ਤੇ ਘਿਓ ਵੀ ਇਹਨੇ ਕਰ ਦਿੱਤਾ ਰਿਲੀਜ਼ ਆਪਣਾ। ਅਸੀਂ ਨਾ ਸੂਜੀ ਦੇ ਵਿੱਚ ਠੰਡਾ ਪਾਣੀ ਪਾ ਸਕਦੇ ਹਾਂ। ਜਿਹੜਾ ਅਸੀਂ ਆਟੇ ਦਾ, ਦੇਗ ਆਟੇ ਦੀ ਕਰਦੇ ਹਾਂ ਨਾ, ਉਹਦੇ ਵਿੱਚ ਠੰਡਾ ਪਾਣੀ ਨਹੀਂ ਪਾ ਸਕਦੇ। ਉਹ ਅਸੀਂ ਇੱਕ ਸਾਈਡ ਤੇ ਪਾਣੀ ਨੂੰ ਗਰਮ ਕਰਕੇ ਤੇ ਜਦੋਂ ਸਾਡਾ ਆਟਾ ਭੁੱਜ ਜਾਂਦਾ ਹੈ ਤੇ ਫਿਰ ਅਸੀਂ ਉਹਦੇ 'ਚ ਉਹਨੂੰ ਗਰਮ ਪਾਣੀ ਮਿਕਸ ਕਰਦੇ ਹਾਂ, ਠੀਕ ਹੈ, ਨਾਲ ਹੀ ਚੀਨੀ ਮਿਕਸ ਕਰਦੇ ਹਾਂ ਉਹ 'ਚ। ਤੇ ਇਹ ਸੂਜੀ ਦਾ ਜਿਹੜਾ ਹਲਵਾ ਹੁੰਦਾ ਨਾ, ਇਹਦੇ ਵਿੱਚ ਅਸੀਂ ਠੰਡਾ ਪਾਣੀ ਪਾ ਸਕਦੇ ਹਾਂ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ ਕਿ ਇਹ ਜੁੜਦਾ ਆ। ਉਹ ਆਟਾ ਹੁੰਦਾ ਨਾ, ਉਹ ਜੁੜ ਜਾਂਦਾ ਇਹਦੇ 'ਚ ਤੇ ਸੂਜੀ ਜਿਹੜੀ ਭੁੱਜ ਜਾਂਦੀ, ਉਹ ਆਟਾ ਭੁੱਜ ਕੇ ਵੀ ਫਿਰ ਕੱਚਾ ਹੀ ਮੰਨਿਆ ਜਾਂਦਾ ਜੇ ਇਹ 'ਚ ਠੰਡਾ ਪਾਣੀ ਪਾ ਲਈਏ। ਇਸ ਕਰਕੇ ਮੈਂ ਅੱਜ ਇਹਦੇ ਵਿੱਚ ਨਾ ਠੰਡਾ ਪਾਣੀ ਹੀ ਪਾ ਰਹੀ ਹਾਂ, ਕਿਉਂਕਿ ਸੂਜੀ ਦੇ ਪ੍ਰਸ਼ਾਦ ਵਿੱਚ, ਹਲਵੇ ਵਿੱਚ, ਜੋ ਵੀ ਤੁਸੀਂ ਬੋਲਦੇ ਹੋ, ਇਹਦੇ ਵਿੱਚ ਮੈਂ ਹਮੇਸ਼ਾ ਹੀ ਠੰਡਾ ਪਾਣੀ ਪਾਉਂਦੀ ਹਾਂ। ਭੁੱਜ ਤੇ ਰਹੀ ਹੈ ਜਾਂ ਭੁੱਜ ਗਈ ਹੈ ਸਮਝ ਲਓ, ਤਾਂ ਹੀ ਘਿਓ ਜਿਹੜਾ ਰਿਲੀਜ਼ ਹੋ ਗਿਆ। ਤੇ ਫਿਰ ਵੀ ਮੈਂ ਥੋੜ੍ਹਾ ਜਿਹਾ ਨਾ ਇਹਨੂੰ ਬਰਾਊਨ ਕਰਨਾ ਚਾਹੂੰਗੀ, ਕਿਉਂਕਿ ਫਿਰ ਜਦੋਂ ਰੈਡੀ ਹੋ ਗਿਆ ਨਾ ਹਲਵਾ ਤੇ ਫਿਰ ਵਾਈਟ ਵਾਈਟ ਨਜ਼ਰ ਨਾ ਆਵੇ, ਹਲਕਾ ਬਰਾਊਨ ਜਿਹਾ ਨਜ਼ਰ ਆਉਣਾ ਚਾਹੀਦਾ ਹੈ ਨਾ, ਫਿਰ ਸੋਹਣਾ ਲੱਗਦਾ। ਅਸੀਂ ਇੰਨੀ ਇਹਦੇ 'ਚ ਮੈਂ ਚੀਨੀ ਪਾ ਦੇਣੀ ਹੈ ਜੀ। ਅੱਧਾ ਕਿੱਲੋ ਹੈਗੀ ਹੈ ਸੂਜੀ, ਇੰਨੀ ਮੈਂ ਚੀਨੀ ਪਾਉਂਗੀ। ਪਾਣੀ ਤੇ ਸੂਜੀ ਦੇ ਅਕੋਰਡਿੰਗ ਹੀ ਪਾਉਣਾ ਮੈਂ। ਅਗਰ ਕਣੀ ਰਹੀ ਤੇ ਪਾਣੀ ਹੋਰ ਪਾ ਲਵਾਂਗੇ, ਜੇ ਕਣੀ ਇਹਦੀ ਮਰ ਗਈ ਥੋੜ੍ਹੇ ਪਾਣੀ ਨਾਲ ਹੀ ਰੈਡੀ ਹੋ ਗਿਆ ਹਲਵਾ ਤੇ ਫਿਰ ਨਹੀਂ ਪਾਵਾਂਗੇ। ਹੋ ਗਿਆ ਨਾ ਜੀ ਬਰਾਊਨ। ਹੁਣ ਮੈਂ ਇਹ 'ਚ ਪਾ ਰਹੀ ਹਾਂ ਜੀ ਚੀਨੀ, ਤੇ ਮੈਂ ਅੱਧਾ ਕਿੱਲੋ ਤੋਂ ਚੀਨੀ ਜਿਹੜੀ ਹੈ ਘੱਟ ਹੀ ਪਾਉਂਦੀ ਹਾਂ, ਠੀਕ ਹੈ। ਜ਼ਿਆਦਾ ਜਿਹੜਾ ਨਾ ਮਿੱਠਾ ਮਿੱਠਾ ਜ਼ਿਆਦਾ ਹੋ ਜਾਣਾ ਇਹਨੇ, ਇਸ ਕਰਕੇ ਮੈਂ ਹਾਫ kg ਤੋਂ ਘੱਟ ਹੀ ਪਾ ਰਹੀ ਹਾਂ। ਅਸੀਂ ਇਹਨੂੰ ਹੁਣ ਜ਼ਿਆਦਾ ਟਾਈਮ ਨਹੀਂ ਰੱਖਣਾ ਇੱਦਾਂ ਚੀਨੀ ਪਾ ਕੇ, ਫਟਾਫਟ ਪਾਣੀ ਪਾਵਾਂਗੇ। ਸਲੋ ਫਲੇਮ ਕਰਕੇ ਪਾਣੀ ਪਾਉਣਾ ਆ ਜੀ ਹੁਣ ਆਪਾਂ।
ਅਸੀਂ ਇਸ ਤਰ੍ਹਾਂ ਪਾਣੀ ਪਾਤਾ ਹੋਇਆ ਹੈ। ਤੇ ਜ਼ਰੂਰਤ ਹੋਈ ਤੇ ਹੋਰ ਪਾਵਾਂਗੇ। ਹੁਣ ਅਸੀਂ ਇਹਨੂੰ ਫੁੱਲ ਕਰ ਸਕਦੇ ਹਾਂ। ਮੈਂ ਸਲੋ ਕਰ ਲਿਆ ਸੀ ਨਾ ਫਲੇਮ। ਹੁਣ ਪਤਾ ਚੱਲ ਰਿਹਾ ਕਿ ਭੁੱਜ ਗਈ ਹੋਈ ਸੂਜੀ, ਪਹਿਲਾਂ ਨਹੀਂ ਸੀ ਇੰਨਾ ਪਤਾ ਲੱਗਦਾ ਨਾ। ਦੇਖੋ ਨਾ, ਆ ਜਿਵੇਂ ਕਿ ਵਾਈਟ ਵਾਈਟ ਨਜ਼ਰ ਆ ਰਹੀ ਹੈ, ਇਹ ਨਹੀਂ, ਵਾਈਟ ਨਹੀਂ ਨਜ਼ਰ ਆਉਣੀ ਚਾਹੀਦੀ ਇਹਦੇ ਵਿੱਚ। ਫਿਰ ਇਹਦਾ ਮਤਲਬ ਹੋ ਜਾਣਾ ਕਿ ਕੜਾਹ ਪ੍ਰਸ਼ਾਦ ਜਿਹੜਾ ਨਾ ਚੰਗੀ ਤਰ੍ਹਾਂ ਬਣ ਗਿਆ ਹੋਇਆ ਜੀ, ਪੱਕ ਗਿਆ ਹੋਇਆ ਤੇ ਇਹਨੂੰ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਜੇ ਇਹ ਵਾਈਟ ਵਾਈਟ ਤੁਹਾਨੂੰ ਇਦਾਂ ਹੀ ਨਜ਼ਰ ਆਉਂਦਾ ਰਿਹਾ, ਫਿਰ ਇਹਦਾ ਮਤਲਬ ਤੁਸੀਂ ਪਾਣੀ ਇਹਨੂੰ ਹੋਰ ਦੇਣਾ ਆ। ਮੈਨੂੰ ਵੀ ਲੱਗ ਰਿਹਾ ਕਿ ਪਾਣੀ ਹੋਰ ਪਾਉਣਾ ਪਊਗਾ ਸ਼ਾਇਦ, ਕਿਉਂਕਿ ਥਿੱਕ ਹੋ ਰਿਹਾ ਹੌਲੀ ਹੌਲੀ। ਪਾਣੀ ਪਾ ਕੇ ਵੀ ਇਹਨੂੰ ਹਿਲਾਉਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਫਿਰ ਵੀ ਨੀਚੇ ਨਾ ਲੱਗ ਜੇ, ਬਸ ਇਹਦਾ ਇਹੀ ਖਤਰਾ ਹੁੰਦਾ ਜੀ। ਜਾਂ ਹਿਲਾਉਂਦਿਆਂ ਹਿਲਾਉਂਦਿਆਂ ਥਿੱਕ ਹੋ ਗਿਆ ਨਾ। ਅਜੇ ਪਾਣੀ ਦੀ ਜ਼ਰੂਰਤ ਹੈ, ਪਾਣੀ ਪਾਉਣਾ ਪੈਣਾ ਆਪਾਂ ਨੂੰ। ਚਲੋ, ਹੁਣ ਅਸੀਂ ਇਹਨੂੰ ਨਾ ਹਿਲਾਉਂਦੇ ਹਿਲਾਉਂਦੇ ਪਕਾਵਾਂਗੇ, ਪੂਰਾ ਰੈਡੀ ਕਰ ਦੇਣਾ ਇੱਦਾਂ। ਹੁਣ ਮੈਂ ਨਾਲ ਦੀ ਨਾਲ ਜਦ ਤੱਕ ਇਹ ਪੱਕਦਾ ਪਿਆ ਨਾ, ਨਾਲ ਹੀ ਮੈਂ ਇਹਦੇ ਪਾ ਰਹੀ ਹਾਂ ਵਿੱਚ, ਮਤਲਬ ਬਦਾਮ ਥੋੜ੍ਹੇ ਜਿਹੇ ਮੈਂ ਕੁੱਟ ਲਏ ਹੋਏ ਸੀਗੇ, ਉਹ ਪਾ ਰਹੀ ਹਾਂ। ਤੁਹਾਨੂੰ ਜਿਹੜਾ ਵੀ ਡਰਾਈ ਫਰੂਟ ਹੈਗਾ ਪਸੰਦ, ਉਹ ਤੁਸੀਂ ਪਾ ਸਕਦੇ ਹੋ। ਇਹਨੂੰ ਮੈਂ ਮਿਕਸ ਕਰ ਲਵਾਂਗੀ। ਤੇ ਹੁਣ ਨਾਲ ਦੀ ਨਾਲ ਹੀ ਮੈਂ ਸੌਗੀ ਵੀ ਪਾ ਦੇਵਾਂਗੀ। ਸੌਗੀ ਮੈਂ ਭਿਉਂ ਕੇ ਰੱਖੀ ਸੀ ਜੀ ਪਾਣੀ ਦੇ ਵਿੱਚ, ਫਿਰ ਮੈਂ ਪਾ ਰਹੀ ਹਾਂ। ਸੌਗੀ ਬਹੁਤ ਤਰ੍ਹਾਂ ਦੀ ਆਉਂਦੀ ਆ, ਇਹ ਨਾ ਸੋਚਿਓ ਕਿ ਇਹ ਕਾਲੀ ਜਿਹੀ ਕਿਉਂ ਆ। ਹਰ ਤਰ੍ਹਾਂ ਦੀ ਜਿਹੜੀ ਸੌਗੀ ਹੁੰਦੀ ਆ। ਸੌਗੀ ਵੀ ਪੈ ਗਈ ਹੋਈ ਹੈ ਇਹ 'ਚ ਤੇ ਆਪਣਾ ਉਹ ਵੀ ਹੋ ਗਿਆ, ਬਦਾਮ ਵੀ ਪੈ ਗਏ ਆ। ਹੁਣ ਬਸ ਇਹਨੂੰ ਮਿਕਸ ਕਰਨ ਦੀ ਜ਼ਰੂਰਤ ਹੈ।
ਜੀ ਹਲਵਾ ਸਾਡਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਦੇਖੋ ਤੁਸੀਂ, ਵਧੀਆ ਢੰਗ ਨਾਲ ਬਣਾ ਲਿਆ ਆ ਜੀ। ਤੇ ਹੁਣ ਅਸੀਂ ਇਹਨੂੰ ਕਵਰ ਕਰਕੇ ਤੇ ਨੀਚੇ ਰੱਖ ਦੇਵਾਂਗੇ, ਮਤਲਬ ਗੈਸ ਤੋਂ ਉਤਾਰ ਦਾਂਗੇ। ਹੁਣ ਅਸੀਂ ਕਰਦੇ ਹਾਂ ਪੂੜੀਆਂ ਦੀ ਤਿਆਰੀ। ਹੁਣ ਜੀ ਸਾਡੀ ਤਿਆਰੀ ਹੈਗੀ ਆ ਪੂੜੀਆਂ ਦੀ। ਇੱਧਰ ਸਾਡਾ ਆਇਲ ਜਿਹੜਾ ਗਰਮ ਹੋ ਗਿਆ ਆ। ਹੁਣ ਦੂਜੀ ਸਾਈਡ ਅਸੀਂ ਪੂੜੀਆਂ ਜਿਹੜੀਆਂ ਉਹ ਵੀ ਵੇਲ ਲਈਆਂ ਹੋਈਆਂ। ਤੇ ਹੁਣ ਅਸੀਂ ਕਰਾਂਗੇ ਤਿਆਰੀ ਪੂੜੀਆਂ ਦੀ। ਹਾਂਜੀ, ਤੇਲ ਵੀ ਗਰਮ ਹੋ ਗਿਆ ਤੇ ਨਾਲੇ ਨਾ ਵੈਸੇ ਵੀ ਇੰਨਾ ਕੁ ਆਟਾ ਜਿਹੜਾ ਨਾ ਵਿੱਚ ਪਾ ਦੇਣਾ ਚਾਹੀਦਾ ਪਹਿਲਾਂ। ਥੋੜ੍ਹਾ ਜਿਹਾ ਹੋਰ ਗਰਮ ਕਰਦੇ ਹਾਂ। ਪੂੜੀਆਂ ਜੀ ਮੈਂ ਰਿਫਾਈਂਡ 'ਚ ਬਣਾ ਰਹੀ ਹਾਂ, ਵੈਸੇ ਮੈਂ ਮਸਟਰਡ ਆਇਲ 'ਚ ਹੀ ਬਣਾਉਂਦੀ ਹੁੰਦੀ ਹਾਂ। ਅੱਜ ਮੈਂ ਸੋਚਿਆ ਚਲੋ ਰਿਫਾਈਂਡ 'ਚ ਹੀ ਬਣਾ ਲੈਂਦੇ ਹਾਂ। ਚਲੋ ਜੀ, ਹੁਣ ਅਸੀਂ ਪਾਉਂਦੇ ਹਾਂ ਵਿੱਚ ਪੂੜੀ। ਇਸ ਤਰ੍ਹਾਂ ਕਰੋਗੇ ਤੇ ਪੂੜੀ ਬਹੁਤ ਹੀ ਵਧੀਆ ਸਾਡੀ ਜਿਹੜੀ ਹੈ ਬਣੇਗੀ। ਦੇਖੋ, ਇੱਦਾਂ ਨਾ ਫੁੱਲ ਜਾਂਦੀਆਂ ਨੇ। ਬਸ ਇਹਨੂੰ ਹਲਕੀ ਹਲਕੀ ਬਰਾਊਨ ਕਰਨਾ ਹੈ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਪੂੜੀਆਂ ਇੰਨੀਆਂ ਮੋਟੀਆਂ ਨਹੀਂ ਹੈਗੀਆਂ, ਪਤਲੀਆਂ ਨੇ। ਆਹ ਦੇਖੋ, ਬਸ ਇੰਨੀ ਬਰਾਊਨ ਕਰਨੀ ਹੈ, ਕਿਉਂਕਿ ਇਹਦੀ ਜਿਹੜੀ ਆ ਮਤਲਬ ਦੇਖਣ ਦੇ ਵਿੱਚ ਸ਼ਕਲ ਵੀ ਸੋਹਣੀ ਲੱਗੇ। ਜ਼ਿਆਦਾ ਬਰਾਊਨ ਕਰਾਂਗੇ ਤੇ ਉਹ ਵਧੀਆ ਨਹੀਂ ਲੱਗੂਗੀ। ਇਸ ਤਰ੍ਹਾਂ ਬਾਹਰ ਕੱਢ ਲਈ। ਹੁਣ ਦੂਸਰੀ ਪੂੜੀ ਵੀ ਇਸ ਤਰ੍ਹਾਂ ਹੀ ਆਪਾਂ ਪਾ ਕੇ ਤੇ ਫਲਫੀ ਕਰ ਲੈਣੀ ਹੈ, ਠੀਕ ਹੈ। ਹੁਣ ਅਸੀਂ ਪਹਿਲਾਂ ਪੂੜੀਆਂ ਕੱਢ ਕੇ ਤੇ ਮਾਤਾ ਜੀ ਦੀ ਜੋਤ ਜਗਾ ਲਵਾਂਗੇ ਤੇ ਉਸ ਤੋਂ ਬਾਅਦ ਮਤਲਬ ਹੋਰ ਪੂੜੀਆਂ ਬਣਾ ਕੇ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਆਪਾਂ ਰੋਟੀ ਦੇਣੀ ਆ ਪੂਰੀ, ਉਹ ਅਸੀਂ ਰੋਟੀ ਦੇਵਾਂਗੇ। ਤੇ ਜੀ ਅੱਜ ਹਸਬੈਂਡ ਦਾ ਬਰਥਡੇ ਕਰਕੇ ਆਪਾਂ ਅੱਜ ਜੋਤ ਜਗਾ ਲਈ ਆ ਜੀ। ਤੇ ਵੈਸੇ ਤੇ ਮੈਂ ਨੌਮੀ ਤੇ ਜੋਤ ਜਗਾ ਲੈਂਦੀ ਹੁੰਦੀ ਆ। ਅੱਜ ਮੈਂ ਸੋਚਿਆ ਕਿ ਚਲੋ ਹਸਬੈਂਡ ਦਾ ਬਰਥਡੇ ਆ, ਕੁਛ ਸਪੈਸ਼ਲ ਹੀ ਕਰ ਲੈਂਦੇ ਆ, ਮਾਤਾ ਜੀ ਨੂੰ ਯਾਦ ਕਰ ਲੈਂਦੇ ਹਾਂ 2 ਤਰੀਕ ਨੂੰ, ਤੇ ਨਾਲੇ ਆਪਾਂ ਜੀ ਜੋਤ ਜਗਾ ਕੇ ਰੋਟੀ ਬਣਾ ਕੇ ਸਾਰਿਆਂ ਨੂੰ ਦੇ ਦਿੰਦੇ ਆ। ਸਾਡਾ ਜਿਹੜਾ ਹੈਪੀ ਬਰਥਡੇ ਆ ਸਾਰਿਆਂ ਨਾਲ ਹੈ ਨਾ ਪਾਰਟੀ ਜਿਹੜੀ ਸ਼ੇਅਰ ਹੋ ਜੂਗੀ, ਠੀਕ ਹੈ। ਪਹਿਲਾਂ ਜੀ ਅਸੀਂ ਨਾ 7 ਪੂੜੀਆਂ ਕੱਢ ਲੈਣੀਆਂ, ਕਿਉਂਕਿ ਮਾਤਾ ਜੀ ਨੂੰ ਮੱਥਾ ਟੇਕਣਾ ਆ। ਉਸ ਤੋਂ ਬਾਅਦ ਆ ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਪੂੜੀਆਂ ਉਹ ਅਸੀਂ ਰੈਡੀ ਕਰਾਂਗੇ।
ਮੈਂ ਤੁਹਾਨੂੰ ਥਾਲੀ ਸਜਾ ਕੇ ਵੀ ਮਾਤਾ ਜੀ ਦੀ ਦੱਸਦੀ ਹਾਂ ਕਿ ਅਸੀਂ ਕਿੱਦਾਂ ਸੱਤ ਪੂੜੀਆਂ ਮਾਤਾ ਜੀ ਦੀਆਂ ਰੱਖਦੇ ਹਾਂ ਤੇ ਕਿੱਦਾਂ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ ਜੀ, ਕਿੱਦਾਂ ਉਹਨਾਂ ਦੀ ਮਤਲਬ ਪੂਜਾ ਵਗੈਰਾ ਜੋ ਵੀ ਹੈ ਨਾ ਆਪਾਂ ਕਰਦੇ ਹਾਂ, ਬਾਬਾ ਜੀ ਦੀ ਪੂਜਾ ਹੋ ਗਈ, ਉਹ ਤੁਹਾਨੂੰ ਦੱਸਦੇ ਹਾਂ ਕਿਵੇਂ ਅਸੀਂ ਜੋਤ ਜਗਾਉਂਦੇ ਹਾਂ। ਤੁਸੀਂ ਵੀ ਆਪਣੇ ਘਰਾਂ 'ਚ ਬਈ ਜਗਾਉਂਦੇ ਹੋ, ਹਰੇਕ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹੈ, ਇਸ ਲਈ ਬਾਕੀ ਚਲੋ ਪਰਮਾਤਮਾ ਮਿਹਰ ਕਰਨ ਸਾਰਿਆਂ ਤੇ। ਪਰਮਾਤਮਾ ਤੇ ਇੱਕ ਹੀ ਹੈ ਤੇ ਦੁਨੀਆ ਨੇ ਬਣਾਈਆਂ ਨੇ, ਹੈ ਨਾ ਬਈ। ਜਾਤਾਂ ਪਾਤਾਂ ਤੇ ਗੁਰੂ ਵੀ ਅਲੱਗ-ਅਲੱਗ ਨਾਮ ਜਿਹੜੇ ਰੱਖੇ ਗਏ, ਬਾਕੀ ਪਰਮਾਤਮਾ ਤੇ ਇੱਕ ਹੀ ਹੈ ਜੀ। ਕੋਈ ਇੰਨਾ ਡੂੰਘਾ ਨਹੀਂ ਸੋਚੀਦਾ ਹੁੰਦਾ, ਹਰ ਇੱਕ ਨੂੰ ਮੰਨੀਦਾ ਆ। ਗੁਰੂ ਨੇ ਜੀ ਸਾਰੇ, ਇਹ ਆਪਣੇ ਗੁਰੂਆਂ ਦੀਆਂ ਵੀ ਦਾਸੀਆਂ ਹੀ ਰਹਿ ਚੁੱਕੀਆਂ ਨੇ ਜੀ ਦੇਵੀ ਮਾਤਾ ਤਾਂ ਬਜ਼ੁਰਗ ਦੱਸਦੇ ਹੁੰਦੇ ਆ। ਅਸੀਂ ਜਿਹੜੀਆਂ ਪੂਜਾ ਵਾਲੀਆਂ ਪੂੜੀਆਂ ਨਾ ਉਹ ਤੇ ਕਰ ਲਈਆਂ ਹੋਈਆਂ ਜੀ ਰੈਡੀ, ਤੇ ਹੁਣ ਬਾਕੀ ਦੀਆਂ ਪੂੜੀਆਂ ਅਸੀਂ ਕੱਢਾਂਗੇ ਬਾਅਦ ਵਿੱਚ ਮਾਤਾ ਜੀ ਨੂੰ ਭੋਗ ਲਗਾ ਕੇ, ਠੀਕ ਹੈ। ਦੇਖੋ, ਹਮੇਸ਼ਾ ਪੂੜੀ ਨੂੰ ਐਵੇਂ ਹੀ ਕੱਢਣਾ ਆ ਤਾਂ ਕਿ ਤੁਹਾਡੀ ਪੂੜੀ ਜਿਹੜੀ ਪੂਰੀ ਫੁੱਲ ਸਕੇ, ਚੰਗੀ ਤਰ੍ਹਾਂ ਪੂਰੀ ਫੁੱਲ ਜਾਵੇ ਤੁਹਾਡੀ ਪੂੜੀ। ਇੱਦਾਂ ਮਤਲਬ ਤਰੀਕਾ ਹੁੰਦਾ ਇੱਕ ਪੂੜੀ ਨੂੰ ਕੱਢਣ ਦਾ। ਚਲੋ ਜੀ, ਹੁਣ ਆਪਾਂ ਥਾਲੀ ਨੂੰ ਰੈਡੀ ਕਰਨਾ। ਹਾਂਜੀ, ਆ ਜੀ ਸਾਡੀ ਮਾਤਾ ਰਾਣੀ ਦਾ ਆਪਾਂ ਜਿਹੜਾ ਮੰਦਿਰ ਸਜਾਇਆ ਤੇ ਆਪਾਂ ਟੇਬਲ ਦੇ ਉੱਪਰ ਹੀ ਇਹਨਾਂ ਨੂੰ ਸਜਾਇਆ ਆ। ਆਹ ਸਾਡੀ ਜਿਹੜੀ ਥਾਲੀ ਆ ਜੀ, ਜਿਹੜੀ ਆਪਾਂ ਹੁਣ ਰੈਡੀ ਕੀਤੀ ਆ। ਦੇਖੋ, ਚਣੇ ਰੱਖੇ ਹੋਏ ਆ, ਪ੍ਰਸ਼ਾਦ ਹੈ, ਜੋਤ ਹੈ, ਪੂੜੀਆਂ ਸੱਤ ਰੱਖੀਆਂ ਆ, ਨਾਲ ਸਬਜ਼ੀ ਰੱਖੀ ਹੋਈ ਹੈ, ਪਾਣੀ ਹੈ ਮਾਤਾ ਜੀ ਦਾ, ਲੱਡੂ, ਕੇਲੇ, ਸੰਦੂਰ। ਤੇ ਹੁਣ ਅਸੀਂ ਅਗਰਬੱਤੀ ਲਗਾਵਾਂਗੇ ਤੇ ਜੋਤ ਨੂੰ ਜਗਾਵਾਂਗੇ, ਪੂਜਾ ਕਰਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਫਿਰ ਦਿਖਾਉਂਦੀ ਹਾਂ। ਤੇ ਇਹ ਅਸੀਂ ਮਾਤਾ ਜੀ ਨੂੰ ਭੋਗ ਲਵਾਉਣ ਲੱਗੇ ਹਾਂ ਜੀ। ਹਾਂਜੀ ਜੀ, ਹੁਣ ਸਾਡਾ ਜੀ ਭੋਗ ਲੱਗ ਚੁੱਕਾ ਆ ਤੇ ਦੇਵੀ ਮਾਤਾ ਦੇ ਅੱਗੇ ਅਸੀਂ ਅਰਦਾਸ ਕਰ ਲਈ ਹੋਈ ਆ। ਤੇ ਤੁਹਾਨੂੰ ਮੇਰਾ ਜੋਤ ਜਗਾਉਣ ਦਾ ਜਿਹੜਾ ਤਰੀਕਾ ਸੀ ਕਿਵੇਂ ਦਾ ਲੱਗਿਆ ਦੱਸਣਾ ਜ਼ਰੂਰ। ਕੌਣ ਕੌਣ ਜੋਤ ਜਗਾਉਂਦਾ ਹੈ ਦੇਵੀ ਮਾਤਾ ਦੀ, ਕੌਣ ਕੌਣ ਮਾਤਾ ਜੀ ਰਾਣੀ ਨੂੰ ਯਾਦ ਕਰਦਾ ਹੈ, ਜ਼ਰੂਰ ਦੱਸਣਾ।
ਤੇ ਇਹਨਾਂ ਨੂੰ ਸਾਰਿਆਂ ਨੂੰ ਮੰਨਣਾ ਜ਼ਰੂਰ ਚਾਹੀਦਾ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਕਿ ਆਪਾਂ ਮੰਨ ਨਹੀਂ ਸਕਦੇ। ਤੇ ਸਾਰੇ ਹੀ ਆਲਮੋਸਟ ਹਨਾ ਕੰਜਕਾਂ ਕਰਦੇ ਆ। ਤੇ ਮੈਂ ਜੀ ਇਦਾਂ ਹੀ ਰੋਟੀ ਬਣਾ ਕੇ ਸਾਰਿਆਂ ਨੂੰ ਦੇ ਦੇਣੀ ਆ ਘਰਾਂ ਦੇ ਵਿੱਚ, ਤੇ ਘਰੇ ਮੈਂ ਕੰਜਕਾਂ ਨਹੀਂ ਬੁਲਾਉਂਦੀ, ਠੀਕ ਹੈ ਹਨਾ। ਕੋਈ ਕਿਸੇ ਨੂੰ ਪਸੰਦ ਆ, ਕਿਸੇ ਨੂੰ ਨਹੀਂ, ਇਸ ਕਰਕੇ ਆਪਾਂ ਨਹੀਂ ਬੁਲਾਉਂਦੇ। ਸੋ ਅੱਜ ਮੇਰੇ ਹਸਬੈਂਡ ਦਾ ਹੈਪੀ ਬਰਥਡੇ ਹੈ ਜੀ, ਤੇ ਮੈਂ ਕਿਹਾ ਸੀ ਅੱਜ ਦੇ ਦਿਨ ਆਪਾਂ ਜੋਤ ਜਗਾਵਾਂਗੇ ਤੇ ਜਿਹੜਾ ਬਰਥਡੇ ਆ ਉਹ ਇਦਾਂ ਹੀ ਆਪਾਂ ਸੈਲੀਬ੍ਰੇਟ ਕਰਾਂਗੇ। ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵਲੌਗ ਨੂੰ ਐਂਡ ਤੱਕ ਦੇਖਣਾ, ਤੇ ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। Thank you so much.